ਕਿੰਨੇ ਘੰਟੇ ਹੋ ਗਏ ਤੁਹਾਨੂੰ?
ਆਪਾਂ ਕੱਲ 11:30 ਵਜੇ ਟੋਲ ਫ੍ਰੀ ਕਰਤਾ ਸੀਗਾ, ਅੱਜ ਦੂਜਾ ਦਿਨ ਸ਼ੁਰੂ ਹੋ ਗਿਆ ਇਹਦਾ। ਤੇ ਜਿਹੜੇ ਐਨਐਚ ਦੇ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਨਹੀਂ ਕੋਈ ਹੋਈ। ਲੋਕਲ ਪ੍ਰਸ਼ਾਸਨ ਦੇ ਥਰੂ ਡੀਸੀ ਸਾਹਿਬ ਤੋਂ ਪਤਾ ਲੱਗਿਆ ਵੀ ਡੀਸੀ ਸਾਹਿਬ ਆ ਰਹੇ ਨੇ ਔਰ ਉਹ ਕਹਿੰਦੇ ਨੇ ਵੀ ਆਪਣਾ ਮੰਗ ਪੱਤਰ ਇੱਕ ਵਾਰੀ ਦਿਓ, ਜਿਹੜਾ ਅਸੀਂ ਐਨਐਚਏ ਨਾਲ ਗੱਲ ਕਰ ਸਕੀਏ ਵੀ ਤੁਹਾਡੀਆਂ ਮੰਗਾਂ ਕੀ ਨੇ। ਉਹ ਅਸੀਂ ਮੰਗ ਪੱਤਰ ਬਣਵਾ ਲਿਆ ਵਾ ਤੇ ਹੁਣ ਡੀਸੀ ਸਾਹਿਬ ਥੋੜੀ ਦੇਰ 'ਚ ਇੱਥੇ ਆਉਣਗੇ, ਤੁਹਾਡੇ ਪੱਤਰਕਾਰਾਂ ਦੇ ਸਾਹਮਣੇ ਅਸੀਂ ਉਹਨਾਂ ਨੂੰ ਜਿਹੜਾ ਮੰਗ ਪੱਤਰ ਆਪਣਾ ਇਹ ਦਿਆਂਗੇ।
ਮੰਗਾਂ ਕੀ ਹੈ?
ਮੰਗਾਂ ਇੱਕ ਤੇ ਹੈਗਾ ਜੀ, ਜਿਵੇਂ ਮੰਨ ਲਓ 150 ਰੁਪਏ ਦੀ ਪਰਚੀ ਕਰ ਦਿਓ, ਜਿੰਨਾ ਟੋਲ ਵਧਿਆ ਉਹ ਘਟਾ ਕੇ 150 ਦੀ ਪਰਚੀ ਕਰ ਦਿਓ, 24 ਘੰਟੇ ਹੋ ਜਾਣਾ। 24 ਘੰਟੇ 'ਚ ਬੰਦਾ ਜਿੰਨੀ ਵਾਰੀ ਮਰਜ਼ੀ ਆਵੇ ਜਾਵੇ। ਨੰਬਰ 2 ਤੇ ਇਸੇ ਤਰ੍ਹਾਂ ਹੀ ਜਿਹੜੇ ਵੱਡੇ ਵਹੀਕਲ ਨੇ, ਉਹਨਾਂ ਦੀ ਵੀ ਸੈਟਿੰਗ ਇਸੇ ਤਰ੍ਹਾਂ ਕੀਤੀ ਜਾਵੇ। ਉਸ ਤੋਂ ਬਾਅਦ ਨੰਬਰ 2 ਜਿਹੜੀ ਆਪਣੀ ਮਹੀਨਾਵਾਰ ਪਾਸ ਬਣਦਾ, ਉਹ 170 ਰੁਪਏ ਦੇ ਵਿੱਚ ਮਹੀਨਾਵਾਰ ਪਾਸ ਬਣਾਇਆ ਜਾਵੇ। ਜਿਹੜਾ 20 ਕਿਲੋਮੀਟਰ ਦਾ ਏਰੀਆ, ਜਿਹੜਾ ਐਨਐਚ ਅਥਾਰਟੀ ਦਾ 11 ਨੰਬਰ ਪਹਿਰਾ ਵਾ, ਉਹਦੇ ਮੁਤਾਬਕ ਇਹ ਫ੍ਰੀ ਕੀਤਾ ਜਾਵੇ। ਨੰਬਰ 3 ਤੇ ਇੱਥੇ ਲੈਟਰਿੰਗ, ਬਾਥਰੂਮ ਜਾਂ ਹੋਰ ਜਿਹੜੇ ਸਿਸਟਮ ਨਹੀਂ ਹੈਗੇ ਇਹਨਾਂ ਕੋਲ, ਲਾਈਟਾਂ, ਰੋਡ ਦੇ ਵਿੱਚ ਟੋਏ, ਡਰੇਨ ਸਿਸਟਮ ਇਹਨਾਂ ਦਾ, ਇਹਨੂੰ ਸਹੀ, ਸਾਰੇ ਨੂੰ ਸਹੀ ਕੀਤਾ ਜਾਵੇ। ਇਹ ਤਿੰਨ ਕੁ ਚਾਰ ਮੰਗਾਂ ਨੇ। ਇੱਕ ਮੰਗ ਸਭ ਤੋਂ ਜ਼ਰੂਰੀ ਆ ਵੀ ਜਿੰਨੇ ਪੰਜਾਬ ਦੇ ਟੋਲ ਪਲਾਜ਼ੇ ਨੇ, ਇਹਨਾਂ ਵਿੱਚ ਪੰਜਾਬ ਦੇ ਲੜਕੇ ਲੜਕੀਆਂ ਨੂੰ ਰੱਖਿਆ ਜਾਵੇ, ਜਿਹੜੇ ਪੰਜਾਬੀ ਨੂੰ ਜਾਣਦੇ ਹੋਣ। ਕਈ ਵਾਰੀ ਕਾਰਡ ਫੜਾਈਦਾ ਤਾਂ ਅੱਗੋਂ ਲੜਾਈ ਸ਼ੁਰੂ ਹੋ ਜਾਂਦੀ, ਇਹਨਾਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ। ਇਸ ਕਰਕੇ ਜਿੰਨੇ ਵੀ ਪੰਜਾਬ ਦੇ ਟੋਲ ਪਲਾਜ਼ੇ ਆ, ਉੱਥੇ ਪੰਜਾਬੀ ਮੁੰਡਿਆਂ ਨੂੰ ਪਹਿਲ ਦਿੱਤੀ ਜਾਵੇ, ਉਹਨਾਂ ਨੂੰ ਹੀ ਰੱਖਿਆ ਜਾਵੇ। ਪੰਜਾਬੀ ਲੜਕੀਆਂ ਨੂੰ ਪਹਿਲ ਦਿੱਤੀ ਜਾਵੇ, ਉਹਨਾਂ ਨੂੰ ਰੱਖਿਆ ਜਾਵੇ।
ਤੁਹਾਡੇ ਇੱਥੇ ਨਾਲ ਕਈ ਸਾਥੀ ਬੈਠੇ ਹੋ, ਕਹਿੰਦੇ ਇਹਦਾ ਟਾਈਮ 2 ਸਾਲ ਪਹਿਲਾਂ ਪੂਰਾ ਹੋਇਆ ਹੋਇਆ।
ਹਾਂ, ਇਹ ਸਾਨੂੰ ਪਤਾ ਵੀ 2 ਸਾਲ ਪਹਿਲਾਂ ਟਾਈਮ ਪੂਰਾ ਹੋਇਆ। ਫਿਰ ਇਹਨਾਂ ਨੇ ਕਰੋਨਾ ਤੇ ਜਿਹੜਾ ਦਿੱਲੀ ਸੰਘਰਸ਼ ਚੱਲਿਆ, ਉਹਦਾ 1 ਸਾਲ ਲਿਆ ਸੀ ਵੀ ਸਾਡਾ 1 ਸਾਲ ਖਰਾਬ ਕਰਤਾ। ਹੁਣ 1 ਸਾਲ ਹੋ ਗਿਆ ਨਜਾਇਜ਼ ਹੀ ਚੱਲ ਰਿਹਾ। 10 ਮਈ ਨੂੰ ਇਹਦੀ ਮਿਆਦ ਪੂਰੀ ਹੋ ਗਈ ਆ ਅਖਬਾਰ ਦੇ ਹਿਸਾਬ ਨਾਲ। 11 ਤਰੀਕ ਨੂੰ ਟੈਂਡਰ ਲੱਗਣਾ ਸੀ, ਨਹੀਂ ਲੱਗਿਆ ਇਹਦਾ ਕੋਈ। ਇਹ 'ਚ ਕੋਈ ਕੰਪਨੀ ਟੈਂਡਰ ਲਾਉਣੀ ਨਹੀਂ ਆਈ। ਇਹਦਾ ਮਤਲਬ ਅਨਲੀਗਲ ਤਾਂ ਨਹੀਂ ਆਏ। ਕੋਈ ਨਾ ਕੋਈ, ਕੋਈ ਨਾ ਕੋਈ ਤੇ ਇਹਦੇ ਪਿੱਛੇ ਰਾਜ ਛੁਪਿਆ ਔਰ ਕਿੰਨੇ ਕੁ ਵੱਡਾ ਗਬਨ ਆ, ਇਹ ਸਾਹਮਣੇ ਆ ਜਾਊਗਾ। ਜੇ ਅਗਰ ਪ੍ਰਸ਼ਾਸਨ ਚਾਵੇ ਤਾਂ ਗਬਨ ਸਾਹਮਣੇ ਆ ਸਕਦਾ। ਕਿਹੜੇ ਕਿਹੜੇ ਲੀਡਰਾਂ ਦੀ ਮਿਲੀ ਭੁਗਤ ਕਰਕੇ ਅੱਜ ਜਿਹੜੀਆਂ ਲੋਕਾਂ ਦੀਆਂ ਜੇਬਾਂ ਨੇ ਉਹ ਕੱਟੀਆਂ ਜਾ ਰਹੀਆਂ ਨੇ, ਇਹਦੇ ਵਿੱਚ ਵੱਡੇ ਐਮਪੀ ਐਮਐਲਏ ਦਾ ਹੱਥ ਹੈਗਾ ਵਾ।
ਹੁਣ ਕੀ ਲੱਗਦਾ, ਅਧਿਕਾਰੀਆਂ ਦੀ ਵੇਟ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਅਸੀਂ ਵੇਟ ਕਰ ਰਹੇ ਹਾਂ, ਆਪਣਾ ਕੰਮ ਤੇ ਚਲਾਉਣ ਹੀ ਲੱਗੇ ਹਾਂ ਤੇ ਨਾਲ ਨਾਲ ਅਸੀਂ ਜਿਹੜੀ ਅਧਿਕਾਰੀਆਂ ਦੀ ਵੇਟ ਆ। ਔਰ ਮੈਂ ਇੱਕ ਬੇਨਤੀ ਕਰੂੰਗਾ ਪ੍ਰੈਸ ਨੂੰ ਕਿ ਅਸੀਂ ਸਾਰਾ ਕੁਝ ਕਰਕੇ ਸ਼ਾਮ ਨੂੰ 4 ਕੁ ਵਜੇ ਇੱਕ ਪੀਸੀ ਕਰਾਂਗੇ ਅਗਲਾ ਰਣਨੀਤੀ ਦੇਣ ਦੇ ਲਈ। ਕੱਲ ਤੋਂ ਵੀ ਇੱਕ ਜੇ ਲੰਬਾ ਚੱਲੂਗਾ ਤਾਂ ਅਸੀਂ ਇਸੇ ਤਰ੍ਹਾਂ ਹੀ ਸ਼ਾਮ ਦੇ 4 ਵਜੇ ਪੀਸੀ ਕਰਿਆ ਕਰਾਂਗੇ।
ਮੈਂ ਸੁਖਦੇਵ ਸਿੰਘ ਮੰਗਲੀ, ਹਲਕਾ ਇੰਚਾਰਜ ਸਾਹਨੇਵਾਲ ਔਰ ਕੋਰ ਕਮੇਟੀ ਮੈਂਬਰ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਜਿਸ ਦੇ ਰਾਸ਼ਟਰੀ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਘੁਮਾਣਾ ਔਰ ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ ਨੇ।
ਅੱਜ ਸਰ ਦੂਜੇ ਦਿਨ ਵੀ ਧਰਨਾ, ਰਾਤ ਵੀ ਇੱਥੇ ਹੀ ਕੱਟੀ ਹੈ, ਕੱਲ ਦੇ ਤੁਸੀਂ ਬੈਠੇ ਹੋ, ਕੀ ਲੱਗਦਾ ਕੋਈ ਗੱਲਬਾਤ ਹੋਈ ਹੈ?
ਦੇਖੋ, ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੇ ਆ ਕੁਛ ਅਧਿਕਾਰੀ ਭੇਜੇ ਗਏ, ਜਿਨ੍ਹਾਂ ਨੇ ਆ ਕੇ ਸਾਨੂੰ ਪੁੱਛਿਆ ਕਿ ਤੁਹਾਡੀਆਂ ਮੰਗਾਂ ਕੀ ਨੇ, ਔਰ ਅਸੀਂ ਜਿਹੜਾ ਉਹਨਾਂ ਦਾ ਮੰਗਾਂ ਅੱਜ ਜਿਹੜੀਆਂ ਸਾਡੀਆਂ ਲਿਖਤੀ ਰੂਪ ਦੇ ਵਿੱਚ ਬਣਾ ਲਈਆਂ। ਪਹਿਲਾਂ ਵੀ ਇਹਨਾਂ ਨੂੰ ਮੰਗ ਪੱਤਰ ਦਿੱਤੇ ਨੇ ਅਥਾਰਟੀ ਨੂੰ, ਪਰ ਇਹ ਕੀ ਕਰਦੇ ਨੇ, ਮੰਗ ਪੱਤਰ ਲੈ ਲੈਂਦੇ ਨੇ, ਚਾਹੇ ਡੀਸੀ ਦਫ਼ਤਰ ਆ ਚਾਹੇ ਹੋਰ ਆ, ਮੰਗ ਪੱਤਰ ਨੂੰ ਰਜਿਸਟਰਡ ਨਹੀਂ ਕਰਦੇ, ਨਾ ਕੋਈ ਉਹਦਾ ਨੰਬਰ ਦਿੰਦੇ ਨੇ, ਉਹਨੂੰ ਰੱਦੀ ਵਾਲੀ ਸਾਤੋਂ ਫੜਦੇ ਨੇ, ਰੱਦੀ ਵਾਲੀ ਟੋਕਰੀ 'ਚ ਸਿੱਟ ਦਿੰਦੇ ਨੇ। ਹੁਣ ਕਹਿੰਦੇ ਨੇ ਜੀ ਕੋਈ ਗੱਲ ਨਹੀਂ, ਨਵੇਂ ਸਿਰਿਓਂ ਦੇ ਦਿਓ, ਔਰ ਨਵੇਂ ਸਿਰਿਓਂ ਵੀ ਅੱਜ ਦੇ ਦਿੱਤੇ ਜਾਣਗੇ। ਇਹ ਮੰਗਾਂ ਸਾਡੀਆਂ ਇਹ ਹੈ ਜੀ, ਇਹ ਜਿਹੜਾ ਟੋਲ ਪਲਾਜ਼ਾ ਬਹੁਤ ਜ਼ਿਆਦਾ ਮਹਿੰਗਾ ਕਰ ਦਿੱਤਾ ਇਹਨਾਂ ਨੇ, ਔਰ ਇਹਦਾ ਜਿਹੜਾ ਇੰਨਾ ਭਾਰ ਆ, ਇੰਨਾ ਜਨਤਾ ਝੱਲ ਨਹੀਂ ਸਕਦੀ।
ਕੀ ਹੈ ਮੰਗਾਂ, ਕੀ ਹੈ?
ਇਹਨਾਂ ਨੇ ਤਾਂ ਲੁੱਟਣਾ ਲਿਆ ਹੋਇਆ। ਬਾਕੀ ਵੀ ਸਟੇਟਾਂ ਨੇ, ਦੇਸ਼ ਦੇ ਵਿੱਚ ਇੱਕ ਕਾਨੂੰਨ ਦੀ ਗੱਲ ਹੋਣੀ ਚਾਹੀਦੀ ਆ, ਬਾਕੀ ਸਟੇਟਾਂ ਦੇ ਨਾਲ ਇਹਨਾਂ ਨੂੰ ਕੰਪੇਅਰ ਕਰਕੇ ਦੱਸੋ ਅਸੀਂ ਕਿੱਥੇ ਖੜ੍ਹੇ ਹਾਂ। ਹਿਮਾਚਲ ਦੇ ਵਿੱਚ ਉੱਥੇ ਦੇ ਜਿਹੜੇ ਹੈਗੇ ਨੇ ਵਸਿੰਦੇ, ਉਹਨਾਂ ਦੇ ਲਈ ਕੋਈ ਟੋਲ ਟੈਕਸ ਨਹੀਂ ਹੈਗਾ। ਜਿਹੜੇ ਆਊਟ ਸਟੇਟ ਤੋਂ ਦੂਸਰੀਆਂ ਸਟੇਟਾਂ ਤੋਂ ਆਉਂਦੇ ਨੇ, ਉਹਨਾਂ ਲਈ 50 ਰੁਪਏ, ਪਹਿਲਾਂ 20 ਰੁਪਏ ਦੀ ਪਰਚੀ ਹੋਇਆ ਕਰਦੀ ਸੀ, ਹੁਣ ਵੇਖਿਆ 40-50 ਰੁਪਏ ਦੀ ਹੋਊਗੀ। ਇੱਕ ਵਾਰੀ ਤੁਸੀਂ ਹਿਮਾਚਲ ਦੇ ਵਿੱਚ ਐਂਟਰੀ ਮਾਰ ਲਓ, ਸਾਰਾ ਹਿਮਾਚਲ ਘੁੰਮ ਲਓ, ਕੋਈ ਨਹੀਂ ਪੁੱਛਦਾ। ਉਹ ਇੱਥੇ ਸਾਡੇ ਕੀ ਆ, ਤੁਸੀਂ ਅੰਬਾਲੇ ਤੋਂ ਲੈ ਕੇ ਤੁਸੀਂ ਇੱਧਰ ਨੂੰ ਚੱਲ ਪਓ ਪੰਜਾਬ ਵਾਲੇ ਪਾਸੇ ਨੂੰ, ਕਿੰਨੇ ਟੋਲ ਪਲਾਜ਼ੇ ਆਉਂਦੇ ਨੇ। ਇਸ ਮੇਨ ਰੋਡ 'ਤੇ ਜਿਹੜਾ NH1 'ਤੇ ਤਾਂ ਦੇਖੋ ਤੁਸੀਂ, ਜਿਹੜੇ ਦੂਜੇ ਰੋਡ ਆ, ਜਿਹੜੇ ਸਟੇਟ ਰੋਡ ਨੇ ਜਿਹੜੇ ਸਾਡੇ ਹੈਗੇ ਨੇ, ਉਹਨਾਂ ਦੇ ਉੱਤੇ ਕਿੰਨੇ ਇਹਨਾਂ ਨੇ ਟੋਲ, ਚਾਹੇ ਉਹ ਕੁਰਾਲੀ ਵਾਲਾ ਵਾ, ਬਹਿਰਾਮ ਵਾਲਾ ਟੋਲ ਪਲਾਜ਼ਾ, ਚਾਹੇ ਜਗਰਾਵਾਂ ਵਾਲੀ ਸਾਈਡ ਨੂੰ ਚੱਲ ਜਾਓ, ਪਟਿਆਲਾ ਵਾਲੀ ਸਾਈਡ, ਜਿੱਧਰ ਨੂੰ ਮਰਜ਼ੀ ਚੱਲੋ, ਟੋਲ ਹੀ ਟੋਲ ਲਾਏ ਪਏ ਆ। ਜਿਹੜਾ 60 ਕਿਲੋਮੀਟਰ ਵਾਲਾ ਉਹ ਵੀ, ਉਹਦੀਆਂ ਵੀ ਕਾਨੂੰਨ ਦੀਆਂ ਇਹਨਾਂ ਨੇ ਧੱਜੀਆਂ ਉਡਾਈਆਂ ਪਈਆਂ। ਜਿਹੜਾ 20 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਨਹੀਂ ਕਿਸੇ ਨੂੰ ਟੋਲ ਲੱਗਣਾ, ਉਹ ਉਹਨੂੰ ਵੀ ਇਹ ਨਹੀਂ ਮੰਨਦੇ। ਜਿਹੜਾ ਪਾਸ ਬਣਾਉਂਦੇ ਆ ਉਹ ਵੀ ਇਹ ਨਹੀਂ ਬਣਾਉਂਦੇਗੇ। ਔਰ ਸਾਨੂੰ ਤਾਂ ਇੱਥੋਂ ਤੱਕ ਪਤਾ ਲੱਗਾ ਕਿ ਇਸ ਟੋਲ ਪਲਾਜ਼ੇ ਦੀ ਮਨਿਆਦ ਆ ਜਿਹੜੀ 2 ਮਹੀਨੇ 2 ਸਾਲ ਪਹਿਲਾਂ ਜਿਹੜੀ ਖਤਮ ਹੋ ਚੁੱਕੀ ਹੈ। ਸੋ ਹੋ ਸਕਦਾ ਹੈ ਕੇਂਦਰੀ ਜਿਹੜੇ ਮੰਤਰੀ ਨੇ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਬਾਹਰੋਂ ਬਾਹਰੀ ਇਹ ਜਿਹੜਾ ਪੈਸਾ ਇਹਨਾਂ ਤੋਂ ਲੈ ਕੇ ਜਿਹੜੀ ਬੀਜੇਪੀ ਸਰਕਾਰ ਆ, ਮੈਨੂੰ ਲੱਗਦਾ ਕਿਤੇ ਪਾਰਟੀ ਫੰਡ ਜਮ੍ਹਾਂ ਕਰੀ ਜਾਂਦੇ ਹੁਣ ਇਲੈਕਸ਼ਨ ਦੇ ਵਿੱਚ ਜਿਹੜੀਆਂ ਐਡੇ ਐਡੀਆਂ ਰੈਲੀਆਂ, ਦੱਸਣ ਇਹ ਕਿੱਥੋਂ ਆਉਂਦਾ ਪੈਸਾ, ਕਿੱਥੋਂ ਆਉਂਦਾ ਇਹਨਾਂ ਨੂੰ ਪੈਸਾ? ਮਸ਼ੀਨਾਂ ਲੱਗੀਆਂ ਹੋਈਆਂ ਨੇ ਇਹਨਾਂ ਕੋਲ, ਸਿਆਸੀ ਪਾਰਟੀਆਂ ਜਿਹੜੀਆਂ ਇਹ ਨੇ ਚਾਹੇ ਦੂਜੀਆਂ ਨੇ, ਕਿੱਥੋਂ ਆਉਂਦਾ ਪੈਸਾ? ਇਸੇ ਜਰੀਏ ਮੰਗ ਇਹ ਆਹੀ ਕਰਪਸ਼ਨ ਆਉਂਦੀ ਹੈ ਇਹਨਾਂ ਦੀ, ਇਹਦੇ ਜਰੀਏ ਪੈਸਾ ਇਹ ਇਕੱਠਾ ਕਰਦੇ ਨੇ। ਕਿਤੇ ਇਹ ਜਿਹੜਾ 70 ਰੁਪਏ ਤੋਂ ਸ਼ੁਰੂ ਹੋਇਆ ਸੀ, ਅੱਜ ਕਿੰਨੇ ਨੂੰ ਆ? ਇੱਕ ਵਾਰੀ ਲੰਘ ਜਾਓ ਤੁਸੀਂ 220 ਰੁਪਈਏ ਲੈਂਦੇ ਨੇ, ਵਾਪਸ ਆ ਜਾਓ 220 ਰੁਪਏ ਫੇਰ ਲੈਂਦੇ ਨੇ। ਜੇ ਕਿਸੇ ਕੋਲੇ ਫਾਸਟੈਗ ਨਹੀਂ ਲੱਗਿਆ ਹੁੰਦਾ, ਇਹ ਫਿਰ 440 ਰੁਪਏ ਇੱਕ ਪਾਸੇ ਲੈਂਦੇ ਨੇ, 440 ਦੂਜੇ ਪਾਸੇ ਲੈਂਦੇ। ਤੁਸੀਂ ਦੱਸੋ, ਜਿਹੜਾ ਫਿਲੌਰ ਬੰਦੇ ਨੇ ਫਿਲੌਰ ਤੋਂ ਜਾਣਾ ਲੁਧਿਆਣੇ ਨੂੰ, ਉਹਦਾ 150 ਰੁਪਈਏ ਦਾ ਤੇਲ ਲੱਗਦਾ, 880 ਰੁਪਈਏ ਇਹ ਲੈਂਦੇ ਨੇ। ਜੇ ਕੋਈ ਬੰਦਾ ਬਿਮਾਰ ਹੋ ਜਾਵੇ, ਬੰਦਾ ਕੀ ਕਰਦਾ, ਕਿਸੇ ਕੋਲੇ ਆਪਣੀ ਗੱਡੀ ਵੀ ਹੁੰਦੀ, ਆਂਢੀਆਂ ਗੁਆਂਢੀਆਂ ਦੀ ਗੱਡੀ ਫੜਦਾ, ਉਹ ਕਹਿੰਦਾ ਚੱਲ ਯਾਰ ਇਹਨੂੰ ਮੈਂ ਦਵਾਈ ਦਵਾ ਲਿਆਵਾਂ, ਕਿ ਮਾਤਾ ਬਿਮਾਰ ਆ, ਕਿਸੇ ਦਾ ਬਾਪ ਬਿਮਾਰ ਆ, ਕਿਸੇ ਦੀ ਘਰ ਵਾਲੀ, ਕਿਸੇ ਦਾ ਬੱਚਾ ਬਿਮਾਰ ਆ। ਉਹਦੇ ਵਿਚਾਰੇ ਕੋਲੇ ਆਪ ਦਾ ਕਈ ਵਾਰੀ ਐਮਰਜੈਂਸੀ ਪੈਂਦੀ ਆ, ਆਪ ਦੀ ਜੇਬ ਦੇ ਵਿੱਚ ਦਵਾਈ ਦਵਾਉਣ ਜੋਗਾ ਦਾ ਪੈਸਾ ਨਹੀਂ ਹੁੰਦਾ, ਉਹ 880 ਰੁਪਈਆ ਇਹਨਾਂ ਦਾ ਢਿੱਡ ਕਿਉਂ ਭਰੇ ਵੀ ਦੱਸੋ? ਇਹ ਜਿਵੇਂ ਇਹ ਲੁੱਟ ਹੈਗੀ ਆ ਪੰਜਾਬ ਦੀ ਕਿ ਨਹੀਂ?
ਪਹਿਲਾਂ ਵੀ ਕਿਸਾਨ ਯੂਨੀਅਨਾਂ ਵੱਲੋਂ ਜਿਹੜਾ ਉਹ ਧਰਨਾ ਲਾਇਆ ਗਿਆ ਟੋਲ ਪਲਾਜ਼ਾ ਤੇ, ਕਈ ਵਾਰ ਬੰਦ ਕੀਤੇ ਗਏ, ਪਰ ਬਾਅਦ ਦੇ ਵਿੱਚ ਕਿਸਾਨਾਂ ਨੂੰ ਟੋਲ ਪਲਾਜ਼ੇ ਮੁਫਤ ਕਰ ਦਿੱਤੇ ਗਏ, ਕਾਰਡ ਬਣਾ ਦਿੱਤੇ ਗਏ, ਉਸ ਤੋਂ ਬਾਅਦ ਕਿਸਾਨ ਪਿੱਛੇ ਹਟ ਗਏ। ਸੋ ਐਤਕੀ ਕੀ ਤੁਹਾਡਾ ਮਸਲਾ ਹੈਗਾ, ਐਤਕੀ ਹੱਲ ਹੋਊਗਾ, ਲੋਕਾਂ ਨੂੰ, ਆਮ ਲੋਕਾਂ ਨੂੰ ਕੁਝ ਰਾਹਤ ਮਿਲੂਗੀ ਕਿ ਨਹੀਂ?
ਦੇਖੋ, ਕਿਸਾਨ ਜਥੇਬੰਦੀਆਂ ਦੇ ਤੁਹਾਡੀ ਗੱਲ ਸਹੀ ਆ, ਅਸੀਂ ਲੰਘ ਜਾਂਦੇ ਹਾਂ, ਸਾਡੇ ਕਾਰਡ ਬਣੇ ਹੋਏ, ਅਸੀਂ ਲੰਘ ਜਾਂਦੇ ਹਾਂ, ਪਰ ਜਨਤਾ ਕਿੱਥੇ ਜਾਵੇ? ਬਾਕੀ ਉਹ ਵੀ ਸਾਡੇ ਭੈਣ ਭਰਾ ਨੇ, ਲੁੱਟ ਨਹੀਂ ਆਉਂਦੀ ਉਹਨਾਂ ਦੀ।
ਕੀ ਲੋਕਲ ਨੂੰ ਆਧਾਰ ਕਾਰਡ ਚਾਹੀਦਾ ਕਿ ਨਹੀਂ ਲਾਗੂ ਇੱਥੇ ਕਰਨਾ?
ਬਿਲਕੁਲ ਹੋਣਾ ਚਾਹੀਦਾ। ਉਹਨਾਂ ਦੇ ਪਾਸ ਬਣਾਉਣੇ, ਇਹਨਾਂ ਨੇ ਪਾਸ ਕਾਨੂੰਨ ਬਣਾਇਆ ਹੋਇਆ, ਪਾਸ ਬਣਾ ਕੇ ਦੇਵਾਂਗੇ, ਲੇਕਿਨ ਨਹੀਂ ਬਣਾਉਂਦੇ,
ਪਾਸ ਦੇ ਵਿੱਚ 340 ਲੈਂਦੇ ਆ ਜੀ।
ਬੰਦ ਕਰ। ਨਹੀਂ, ਆਧਾਰ ਕਾਰਡ ਵੈਲਿਡ ਹੋਣਾ ਚਾਹੀਦਾ ਜਾਂ ਨਹੀਂ?
ਬਣਾਉਂਦੇ ਨਹੀਂ।
ਆਧਾਰ ਕਾਰਡ ਲੋਕਲ ਲੱਗਣਾ ਹੀ ਨਹੀਂ ਚਾਹੀਦਾ।
ਆਧਾਰ ਕਾਰਡ ਵੀ ਵੈਲਿਡ ਹੋਣਾ ਚਾਹੀਦਾ। ਜਦ ਆਧਾਰ ਕਾਰਡ ਤੋਂ ਅਗਲੇ ਦਾ ਐਡਰੈਸ ਕਲੀਅਰ ਹੋ ਜਾਂਦਾ ਵੀ ਇਹ ਫਲਾਣੇ ਪਿੰਡ ਦਾ ਵਾ, ਇਹ ਟੋਲ ਪਲਾਜ਼ੇ ਦੇ ਨਾਲ ਇਹ ਪਿੰਡ ਬੰਦੇ ਨੂੰ ਸਾਰਾ ਪਤਾ ਹੁੰਦਾ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਆ ਵੀ ਇਹਦਾ ਜਿਹੜਾ ਵਾਜਬ ਰੇਟ ਕੀਤਾ ਜਾਵੇ ਇਸ ਟੋਲ ਪਲਾਜ਼ੇ ਦਾ, ਜਿਹੜਾ ਪਹਿਲਾਂ ਵਾਲਾ 150 ਰੁਪਈਆ 24 ਘੰਟਿਆਂ ਦੇ ਲਈ ਪਰਚੀ ਇਹਦੀ ਕੀਤੀ ਜਾਵੇ।
ਕੋਈ ਅਫਸਰ
ਅਧਿਕਾਰੀਆਂ ਨਾਲ ਕੋਈ ਗੱਲ ਹੋਈ?
ਅਧਿਕਾਰੀ ਆ ਰਹੇ ਨੇ, ਦੱਸਿਆ ਅਧਿਕਾਰੀ ਆਏ ਸੀਗੇ, ਕਹਿੰਦੇ ਜੀ ਡੀਸੀ ਮੈਡਮ ਜਾਂ ਉਹਨਾਂ ਦਾ ਕੋਈ ਜਿਹੜਾ ਕਿਸੇ ਦੀ ਵੀ ਡਿਊਟੀ ਲਾਉਣਗੇ, ਐਸਡੀਐਮ ਸਾਹਿਬ, ਏਡੀਸੀ ਦੀ, ਉਹ ਆਉਣਗੇ, ਉਹਨਾਂ ਨੂੰ ਮੰਗ ਪੱਤਰ ਅਸੀਂ ਦੇ ਦਿਆਂਗੇ। ਇਹ ਧਰਨਾ ਉਦੋਂ ਤੱਕ ਲੱਗਿਆ ਰਹੂਗਾ, ਇਹ ਕੋਈ ਐਵੇਂ ਧਰਨਾ ਨਹੀਂ ਲੱਗਿਆ ਹੈਗਾ ਵੀ ਅਸੀਂ ਇੱਕ ਜਥੇਬੰਦੀ ਇੱਥੇ ਆ ਕੇ ਬਹਿ ਗਈ, ਅਸੀਂ ਲੱਗੇ ਹਾਂ ਜੀ ਧਰਨਾ ਲਾਉਣੇ। ਇਹ ਸਾਰੀ ਜਿੰਨੀਆਂ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, KMM ਜਿੰਨਾ ਹੈਗਾ, ਸਾਰਿਆਂ ਦੀ ਸਲਾਹ ਦੇ ਨਾਲ ਲੱਗਿਆ, ਸਾਰਿਆਂ ਨੇ ਸਹਿਯੋਗ ਕੀਤਾ, ਸਾਰਿਆਂ ਨੇ ਹਾਮੀ ਭਰੀ ਆ। ਤੁਸੀਂ ਬੈਠੋ, ਚਾਹੇ ਅਸੀਂ ਇੱਥੇ ਚਾਰ ਜਣੇ ਬੈਠੇ ਰਹੀਏ, ਇਹ ਫੇਰ ਸਾਡੇ ਜਿਹੜੀ ਡਾਂਗ ਫੇਰਨੀਆਂ ਸਾਰੀਆਂ ਹੀ ਆ ਜਾਣੀਆਂ, ਮਿੰਟ ਅੱਧਾ ਅੱਧਾ ਘੰਟਾ ਨਹੀਂ ਲੱਗਣਾ, ਸਾਰੇ ਪਹੁੰਚ ਜਾਣੇ। ਕਰਨ ਇਹ ਕੀ ਕਰਦੇ ਆ? ਉਦੋਂ ਤੱਕ ਨਹੀਂ ਉੱਠਦੇ ਜਦ ਤੱਕ ਇਹ ਜਿਹੜਾ ਇੱਥੇ ਇਹਨੂੰ ਵਾਜਬ ਰੇਟ ਨਹੀਂ ਕਰਦੇ ਹੈਗੇ, ਨਹੀਂ ਤਾਂ ਫੇਰ ਬੈਠੇ ਆ ਤੇ ਕਰ ਲਵੇ ਸਰਕਾਰ ਕੀ ਕਰ।
ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ।